ਸ਼੍ਰੀ ਅਕਾਲ ਜੀ। ਸਾਵਣ ਦਾ ਮਹੀਨਾ ਚੱਲ ਰਿਹਾ ਤੇ ਸਾਵਣ ਦੇ ਵਿੱਚ ਤਾਂ ਸਾਡੇ ਕਹਾਵਤਾਂ ਵੀ ਮਸ਼ਹੂਰ ਹੈ ਕਿ ਸਾਵਣ kheer ਨਾ ਖਾਧੀ ਆ ਤਾਂ ਕਿਉਂ ਜੰਮਿਆ ਅਪਰਾਧੀ ਆ। ਅੱਜ ਆਪਾਂ ਲੈ ਕੇ ਆਏ ਆ kheer ਦੀ recipe. ਜੈਸ ਥੋੜ੍ਹੀ ਜਿਹੀ ਬਿਜ਼ੀ ਸੀਗੀ, ਉਹਨੇ ਕੀ ਕੀਤਾ ਵਾ, ਅੱਜ ਆਪਣੇ ਕਿਚਨ ਦੀ ਜ਼ਿੰਮੇਵਾਰੀ ਮੈਨੂੰ ਸੰਭਾਲ ਦਿੱਤੀ ਹੈ। ਦੂਜਾ ਇਹ ਵੀ ਕਾਰਨ ਹੈ ਕਿ ਸਹਿਜ ਜਦੋਂ ਸਕੂਲ ਜਾ ਰਹੀ ਸੀ ਸਵੇਰੇ, ਉਹ ਕਹਿੰਦੀ ਕਿ ਪਾਪਾ kheer ਖਾਣ ਨੂੰ ਬੜਾ ਮਨ ਕਰਦਾ। ਮੈਂ ਕਿਹਾ ਚਲੋ ਅੱਜ kheer ਬਣਾਵਾਂਗੇ। ਤੇ kheer ਆ ਨਾ ਜਿਹੜੀ ਦੋ ਤਰੀਕੇ ਦੇ ਨਾਲ ਬਣਾਈ ਜਾ ਸਕਦੀ, ਇੱਕ ਤਾਂ ਬਹੁਤ ਹੀ ਜਿਹੜੀ ਆ ਲੰਬਾ ਪ੍ਰੋਸੈਸ ਆ, ਦੂਜੀ ਹੈਗੀ ਆ ਕੁਇਕ ਤਰੀਕੇ ਦੇ ਨਾਲ। ਦੋਨਾਂ ਦੇ ਵਿੱਚ ਹੀ ਸਵਾਦ ਜਿਹੜਾ ਪੂਰੀ ਤਰ੍ਹਾਂ ਬਰਕਰਾਰ ਰਹਿੰਦਾ। ਤੇ ਅੱਜ ਆਪਾਂ ਕੁਇਕ ਤਰੀਕੇ ਦੇ ਨਾਲ kheer ਬਣਾਉਣੀ, ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਆਪਾਂ ਹੈਲਥੀ ਵੇ ਦੇ ਨਾਲ, ਕੁਇਕ ਤਰੀਕੇ ਦੇ ਨਾਲ, ਪੂਰੀ ਜਿਹੜੀ ਆ ਵਿਗਿਆਨਕ ਤਰੀਕੇ ਦੇ ਨਾਲ kheer ਬਣਾ ਸਕਦੇ ਹਾਂ, ਜਿਹਦੇ ਕਿ ਪੂਰੇ ਨਿਊਟ੍ਰੀਸ਼ਨਸ ਆ ਜਿਹੜੇ ਬਰਕਰਾਰ ਰਹਿਣਗੇ ਤੇ ਨਾਲੇ ਬੱਚਿਆਂ ਨੂੰ ਤਾਂ ਪਸੰਦ ਆਉਂਦੀ ਆਉਂਦੀ ਹੈ, ਨਾਲੇ ਪੂਰੀ ਗਾੜ੍ਹੀ ਵੀ ਬਣੂਗੀ। ਇੱਦਾਂ ਨਹੀਂ ਹੈਗਾ ਵੀ ਪਤਲੀ ਬਣੂਗੀ ਜਲਦੀ ਦੇ ਵਾਲੀ। ਜਿਹੜੀ ਲੌਂਗ ਪ੍ਰੋਸੈਸ ਉਹ ਤੁਹਾਨੂੰ ਪਤਾ ਹੀ ਹੈ ਕਿ ਦੁੱਧ ਨੂੰ ਉਬਾਲ ਉਬਾਲ ਕੇ ਖੋਇਆ ਬਣਾ ਕੇ ਬਣਾਈ ਜਾਂਦੀ ਹੈ, ਪਰ ਉਹ ਵਾਲਾ ਪ੍ਰੋਸੈਸ ਅੱਜ ਨਹੀਂ ਆਪਾਂ ਬਣਾਉਣਾ। ਅੱਜ ਆਪਾਂ ਕੁਇਕ ਤਰੀਕੇ ਵਾਲੀ kheer ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ recipe. Kheer ਆ ਨਾ ਜਿਹੜੀ ਆਪਾਂ ਅੱਜ 2 ਲੀਟਰ ਦੁੱਧ ਦੇ ਵਿੱਚ ਬਣਾਉਣੀ ਆ। 2 ਲੀਟਰ ਦੁੱਧ ਦੇ ਲਈ ਆਪਾਂ ਨੂੰ 200 ਗ੍ਰਾਮ ਜਾਂ ਫਿਰ ਆਪਾਂ ਕਹਿ ਲਈਏ ਕਿ ਆਹ ਵਾਲਾ ਕੱਪ ਦਾ ਸਾਈਜ਼ ਚਾਹੀਦਾ ਵਾ ਚੌਲਾਂ ਦਾ। ਚੌਲ ਕੋਸ਼ਿਸ਼ ਕਰਿਓ ਕਿ ਬਾਸਮਤੀ ਨਾ ਲਿਓ, ਚੌਲ ਹਮੇਸ਼ਾ kheer ਦੇ ਲਈ ਛੋਟੇ ਜਾਂ ਫਿਰ ਸੇਲਾ ਚੌਲ ਇਹੋ ਜਿਹਾ ਜਾਂ ਫਿਰ ਟੋਟਾ ਉਹੀ ਚੱਲਦੇ ਆ। ਪਰ ਜੇ ਤੁਹਾਡੇ ਕੋਲ ਬਾਸਮਤੀ ਚਾਵਲ ਹੈਗੇ ਆ, ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਉਹਨਾਂ ਚੌਲਾਂ ਨੂੰ ਆਪਾਂ 15 ਜਾਂ 20 ਮਿੰਟ ਦੇ ਲਈ ਭਿਉਂ ਕੇ ਰੱਖ ਦੇਣਾ, ਚਾਹੇ ਕੋਈ ਵੀ ਚੌਲ ਹੋਣ। ਜੇ ਬਾਸਮਤੀ ਵੀ ਹੈਗੇ ਤਾਂ ਉਹਨਾਂ ਨੂੰ ਵੀ ਭਿਉਂ ਕੇ ਰੱਖ ਦੇਣਾ। ਤਾਂ ਬਾਸਮਤੀ ਨੂੰ ਲਈ ਆਪਾਂ ਨੂੰ ਇੱਕ ਸਪੈਸ਼ਲ ਟ੍ਰਿਕ ਵਰਤਣਾ ਪੈਂਦਾ, ਮੈਂ ਆਪ ਤੁਹਾਨੂੰ ਵਰਤ ਕੇ ਦਿਖਾਊਂਗਾ ਕਿਉਂਕਿ ਮੈਂ ਬਾਸਮਤੀ ਚਾਵਲਾਂ ਦੇ ਨਾਲ ਬਣਾਉਣ ਲੱਗਾ kheer, ਤੇ ਉਹਨਾਂ ਨੂੰ ਕਿਵੇਂ kheer ਦੇ ਲਈ ਆਪਾਂ ਉਪਯੋਗੀ ਬਣਾ ਸਕਦੇ ਹਾਂ। Kheer ਆ ਜਿਹੜੀ ਤੁਸੀਂ ਨਾ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਆ, ਪਰ ਜੇ ਤੁਸੀਂ ਕੜਾਹੀ ਦੇ ਵਿੱਚ ਬਣਾਉਣਾ ਚਾਹੁੰਦੇ ਆ ਤਾਂ ਕੜਾਹੀ ਦੇ ਵਿੱਚ ਤੁਹਾਡੇ ਕੋਲ ਇਹੋ ਜਿਹਾ ਢੱਕਣ ਹੋਵੇ ਜਿਹੜਾ ਪੂਰੀ ਤਰ੍ਹਾਂ ਉੱਤੇ ਫਿੱਟ ਬੈਠ ਸਕਦਾ ਹੋਵੇ, ਕਿਉਂਕਿ kheer ਨੂੰ ਨਾ ਇੱਕ ਦਮ ਦੇ ਤੌਰ ਤੇ ਦਮ ਲਗਾਇਆ ਜਾਂਦਾ, ਉਸ ਤੋਂ ਬਾਅਦ ਹੀ ਜਿਹੜੀ ਆ ਕੁਇਕ kheer ਆ ਜਿਹੜੀ ਸਵਾਦ ਬਣਦੀ ਆ। ਤਾਂ ਢੱਕਣ ਤੁਹਾਡੇ ਕੋਲ ਇਹੋ ਜਿਹਾ ਹੋਵੇ ਜਿਹੜਾ ਪੂਰੀ ਤਰ੍ਹਾਂ ਕੜਾਹੀ ਨੂੰ ਬੰਦ ਕਰਦਾ ਹੋਵੇ, ਨਹੀਂ ਤਾਂ ਤੁਸੀਂ ਕੁੱਕਰ ਦੇ ਵਿੱਚ kheer ਬਣਾ ਸਕਦੇ ਆ। ਅੱਜ ਆਪਾਂ ਕੜਾਹੀ ਦੇ ਵਿੱਚ ਬਣਾਵਾਂਗੇ ਕਿਉਂਕਿ ਕੜਾਹੀ ਦੇ ਵਿੱਚ ਥੋੜ੍ਹੀ ਜਿਹੀ ਸੌਖੀ ਤੇ ਵਧੀਆ ਬਣ ਜਾਂਦੀ ਆ। ਗੈਸ ਨੂੰ ਔਨ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ 2 ਲੀਟਰ ਦੁੱਧ। ਤੇ kheer ਦੇ ਲਈ ਹਮੇਸ਼ਾ ਯਾਦ ਰੱਖਿਓ, ਦੁੱਧ ਆ ਨਾ ਜਿਹੜਾ ਸਪਰੇਟਾ ਨਾ ਹੋਵੇ, ਪੂਰੇ ਫੁੱਲ ਫੈਟ ਵਾਲਾ ਹੋਵੇ, ਜਿਹਦੇ ਵਿੱਚ ਪੂਰਾ ਵੱਧ ਤੋਂ ਵੱਧ ਜਿੰਨਾ ਫੈਟ ਤੁਹਾਨੂੰ ਮਿਲ ਸਕੇ। ਆ ਨਿਊਜ਼ੀਲੈਂਡ ਦੇ ਵਿੱਚ ਆਪਾਂ ਬਣਾ ਰਹੇ ਹਾਂ ਅਸੀਂ, ਜਿਹੜਾ ਬਲੂ ਢੱਕਣ ਆ ਨਾ ਗੂੜਾ, ਇਹ ਫੁੱਲ ਫੈਟ ਮਿਲਕ ਹੁੰਦਾ। ਤੇ ਨਿਊਜ਼ੀਲੈਂਡ ਦੇ ਵਿੱਚ ਜਿੱਦਾਂ ਫੁੱਲ ਫੈਟ ਮਿਲਕ ਦਾ ਮਤਲਬ ਆਹੀ ਆ ਵੀ ਢੱਕਣ ਵਾਲਾ, ਤੇ ਇੰਡੀਆ ਦੇ ਵਿੱਚ ਵੀ ਪੈਸੇ ਵੱਧ ਦੇ ਦਿਓ ਦੋਧੀ ਨੂੰ। ਜੇ ਤੁਸੀਂ ਦੋਧੀ ਤੋਂ ਲੈਂਦੇ, ਉਹਨੂੰ ਕਹੋ ਵੀ ਸਾਨੂੰ ਦੁੱਧ ਦੇ ਵਿੱਚ ਪਾਣੀ ਨਹੀਂ ਚਾਹੀਦਾ, kheer ਜਿਹੜੀ ਸਵਾਦ ਬਣਾਉਣੀ ਆ, ਜਿਹੜੀ ਕੁਇਕ ਬਣਾਉਣੀ ਆ, ਉਹ ਫੁੱਲ ਫੈਟ ਦੇ ਵਿੱਚ ਹੀ ਜਾਣੀ ਚਾਹੀਦੀ ਆ।
ਆਪਣਾ ਜੀ 2 ਲੀਟਰ ਦੇ ਤਕਰੀਬਨ ਆਪਾਂ ਦੁੱਧ ਪਾ ਦਿੱਤਾ ਕੜਾਹੀ ਦੇ ਵਿੱਚ। ਕਈ ਲੋਕ ਕੀ ਕਰਦੇ ਆ ਕਿ ਦੁੱਧ ਨੂੰ ਪਹਿਲਾਂ ਉਬਾਲਾ ਦਿੰਦੇ ਆ, ਫਿਰ ਚੌਲ ਪਾਉਂਦੇ ਆ। ਉਹ ਬਿਲਕੁਲ ਗਲਤ ਆ। ਚੌਲ ਤੇ ਦੁੱਧ ਆ ਨਾ ਜਿਹੜੇ ਨਾਲੋਂ ਨਾਲ ਰਿੱਝਣੇ ਚਾਹੀਦੇ ਆ, ਕਿਉਂਕਿ ਚੌਲਾਂ ਦਾ ਸਟਾਰਚ ਤੇ ਦੁੱਧ ਦਾ ਪ੍ਰੋਟੀਨ, ਦੋਨਾਂ ਦਾ ਕੰਬੀਨੇਸ਼ਨ ਹੀ ਜਿਹੜੀ kheer ਆ। ਜਦੋਂ ਇਹ ਇਕੱਠੇ ਪੱਕਦੇ ਆ ਤਾਂ ਹੀ kheer ਸਵਾਦ ਬਣਦੀ ਆ। ਸਾਨੂੰ ਹਰ ਇੱਕ ਚੀਜ਼ ਜਿਹੜੀ ਆ ਨਾ ਫੂਡ ਆ, ਉਹਦਾ ਵਿਗਿਆਨ ਵੀ ਸਮਝਣਾ ਚਾਹੀਦਾ, ਤਾਂ ਹੀ ਅਸੀਂ ਹੈਲਥੀ ਰਹਿ ਸਕਦੇ ਹਾਂ, ਤਾਂ ਹੀ ਸਾਨੂੰ ਜਿਹੜਾ ਸਹੀ cooking ਦਾ ਮੈਥਡ ਆ ਸਕਦਾ ਵਾ। ਤੇ ਜੈਸ ਜਿਹੜੀ ਆ ਮੇਰੀ ਵਾਈਫ ਆ, ਉਹ ਹਮੇਸ਼ਾ ਨਾ ਬੁੱਕਸ ਪੜ੍ਹਦੀ ਰਹਿੰਦੀ ਆ। ਮੈਂ ਵੀ ਉਹਨਾਂ ਦੀਆਂ ਕਈ ਵਾਰੀ ਬੁੱਕਸ ਚੱਕ ਕੇ ਪੜ੍ਹ ਲੈਂਦਾ ਵਾਂ, ਜਿਹਦੇ ਕਰਕੇ ਕਾਫੀ ਕੁਝ ਸਿੱਖਣ ਨੂੰ ਮਿਲਦਾ ਵਾ। ਮੈਂ ਤੁਹਾਨੂੰ ਇੱਕ ਬੁੱਕ ਦਿਖਾਉਂਦਾ ਵਾਂ ਉਹਦੀ। ਜੇ ਤੁਸੀਂ ਫੂਡ ਦੇ ਬਾਰੇ ਸਿੱਖਣਾ ਚਾਹੁੰਦੇ ਆ, ਫੂਡ ਵਿਗਿਆਨ ਦੇ ਬਾਰੇ ਸਿੱਖਣਾ ਚਾਹੁੰਦੇ ਆ, ਜਾਂ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਡਾਇਬਟੀਜ਼ ਆ ਜਾਂ ਫਿਰ ਹੋਰ ਹੈਲਥ ਦੀਆਂ ਪ੍ਰੋਬਲਮਸ ਆ, ਤਾਂ ਉਹ ਬੁੱਕ ਆ ਨਾ ਜਿਹੜੀ ਮੈਂ ਤੁਹਾਨੂੰ ਹੁਣ ਦਿਖਾਉਣ ਲੱਗਾ, ਇਹ ਕੋਸ਼ਿਸ਼ ਕਰਿਓ ਖਰੀਦ ਲਿਓ। ਕਾਫੀ ਪੁਰਾਣੀ ਬੁੱਕ ਆ ਪਰ ਬਹੁਤ ਹੀ ਬੇਸ਼ਕੀਮਤੀ ਬੁੱਕ ਆ। ਇਹ ਵਾਲੀ ਬੁੱਕ ਆ ਜੀ ਦਾ ਲਿਵ ਲੋਂਗਰ ਨਾਓ ਕੁੱਕ ਬੁੱਕ ਆ। ਸਾਰੇ ਇਹਦੇ ਵਿੱਚ ਬਹੁਤ ਹੀ ਵਧੀਆ ਰੈਸਪੀਆਂ ਦਿੱਤੀਆਂ, ਬਹੁਤ ਹੀ ਵਧੀਆ ਫੂਡ ਦਾ ਵਿਗਿਆਨ ਸਮਝਾਇਆ ਗਿਆ। ਇਹ ਲਿਖੀ ਆ ਬਾਏ ਜੌਨ ਐਨ ਲਿਓਨਾਰਡ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਇਹਦਾ ਨਾਮ ਤੇ ਰਾਈਟਰ ਦਾ ਨਾਮ ਜਿਹੜਾ ਵਾ ਦੇ ਦੂੰਗਾ, ਤੇ ਜੇ ਤੁਹਾਨੂੰ ਕਿਤੇ ਮਿਲੀ ਤਾਂ ਦੱਸ ਦਿਓ ਵੀ ਕਿੱਥੋਂ ਮਿਲੀ ਆ, ਤਾਂ ਕਿ ਦੂਜੇ ਵੀ ਲੋਕ ਇਹਨੂੰ ਬਾਏ ਕਰ ਸਕਣ, ਕਿਉਂਕਿ ਮੈਂ ਬਹੁਤ ਹੀ ਹਾਰਡਲੀ ਇਹ ਲੱਭੀ ਸੀ। ਬਾਅਦ ਤੋਂ ਜੈਸ ਨੇ ਇਹਨੂੰ ਪੜ੍ਹਿਆ ਤੇ ਜੈਸ ਨੇ ਫਿਰ ਦੱਸਿਆ ਕਿ ਸਭ ਤੋਂ ਵਧੀਆ ਬੁੱਕ ਆ ਇਹ ਜਿਹੜੀ ਅੱਜ ਤੱਕ ਦੀ ਉਹਨੂੰ ਮਿਲੀ ਆ। ਦੁੱਧ ਆਪਣਾ ਵਾ ਜਿਹੜਾ ਥੋੜ੍ਹਾ ਜਿਹਾ ਕੋਸਾ ਹੋ ਗਿਆ, ਕਿਉਂਕਿ ਫਰਿੱਜ ਵਾਲਾ ਦੁੱਧ ਸੀਗਾ ਤੇ ਰੂਮ ਟੈਂਪਰੇਚਰ 'ਤੇ ਹੋ ਗਿਆ। ਹੁਣ ਜਿਹੜੇ ਆ ਬਾਸਮਤੀ ਚਾਵਲ ਆ, ਕਿਸੇ ਨੇ ਵੀ ਜੇ ਬਾਸਮਤੀ ਚਾਵਲ ਲਏ ਆ ਤਾਂ ਸਿੱਧੇ ਨਹੀਂ ਆਪਾਂ ਪਾ ਦੇਣੇ। ਇਹਨਾਂ ਨੂੰ ਕੀ ਕਰਨਾ ਆਪਾਂ ਹੱਥ ਦੇ ਵਿੱਚ ਲੈ ਕੇ, ਕਿਉਂਕਿ ਆਪਾਂ 20 ਮਿੰਟ ਭਿਉਂਏ ਹੋਏ ਆ ਨਾ, ਜਦੋਂ ਤੁਸੀਂ ਐਂ ਕਰੋਗੇ, ਐਂ ਕਰਦੇ ਹੋ ਉਹਨਾਂ ਨੂੰ, ਬਹੁਤ ਛੇਤੀ ਇਹ ਜਿਹੜੇ ਟੋਟਾ ਚਾਵਲ ਦੇ ਵਿੱਚ ਬਦਲ ਜਾਂਦੇ ਆ। ਤੇ ਜਿੰਨਾ ਚਿਰ ਇਹ ਟੋਟਾ ਚਾਵਲ ਦੇ ਵਿੱਚ ਨਹੀਂ ਬਦਲਦੇ, ਜੇ ਸਿੱਧੇ ਤੁਸੀਂ ਪਾ ਦਿੰਦੇ ਆ ਫਿਰ kheer ਦਾ ਉਹ ਸਵਾਦ ਨਹੀਂ ਰਹਿੰਦਾ, ਕਿਉਂਕਿ ਉਹ ਹੋਰ ਹੀ ਚੀਜ਼ ਬਣ ਜਾਂਦੀ। ਦੇਖੋ, ਤੇ ਇੱਕ ਆਪਾਂ ਗਲਤੀ ਹੋਰ ਕਰਦੇ ਹਾਂ ਕਿ ਜਿੱਦਾਂ ਹੀ ਆਪਾਂ ਚਾਵਲ ਪਾ ਦਿੰਦੇ ਹਾਂ, ਕਈ ਲੋਕ ਕੀ ਕਰਦੇ ਨਾਲ ਹੀ ਖੰਡ ਵੀ ਪਾ ਦਿੰਦੇ ਆ। Kheer ਦੇ ਵਿੱਚ ਕਦੇ ਵੀ ਖੰਡ ਨਹੀਂ ਪਾਈਦੀ ਹੁੰਦੀ ਨਾਲ ਹੀ ਚੌਲਾਂ ਦੇ। ਚੌਲ ਤੇ ਦੁੱਧ ਪਹਿਲਾਂ ਰਿੱਝਣ ਦੇਣੇ ਆਪਾਂ 20 ਤੋਂ 25 ਮਿੰਟ, 20 ਤੋਂ 25 ਮਿੰਟ ਇਹਨਾਂ ਨੂੰ ਰਿਝਾਉਂਦੇ ਆ ਢੱਕ ਕੇ। ਚੌਲ ਪਾਉਣ ਤੋਂ ਬਾਅਦ ਦੁੱਧ ਆ ਨਾ ਜਿਹੜਾ ਪੂਰੀ ਤਰ੍ਹਾਂ ਆਪਾਂ ਫੁੱਲ ਇੱਕ ਵਾਰੀ ਹੀਟ ਰੱਖੀ ਹੋਈ ਆ। ਇਹਨੂੰ ਆਪਾਂ ਕੀ ਕਰਨਾ ਵਾ, ਇੱਕ ਵਾਰੀ ਉਬਾਲੀ ਦਵਾਉਣੀ ਆ। ਸਭ ਤੋਂ ਪਹਿਲਾਂ ਉਬਾਲੀ ਦਵਾ ਕੇ ਫਿਰ ਇਹਨੂੰ ਸਲੋ ਕਰਨਾ ਵਾ। ਸਭ ਤੋਂ ਪਹਿਲਾਂ ਇਹਨੂੰ ਉਬਾਲੀ ਆਉਣ ਦਈਏ ਆਪਾਂ, ਤੇ ਉਬਾਲੀ ਆਉਣ ਤੋਂ ਪਹਿਲਾਂ ਇਹਨੂੰ ਵਿੱਚ ਵਿੱਚ ਆਪਾਂ ਹਿਲਾਉਂਦੇ ਵੀ ਰਹਿਣਾ। ਦੁੱਧ ਨੂੰ ਹੁਣ ਆਉਣ ਲੱਗ ਗਿਆ ਵੀ ਉਬਾਲਾ, ਤੇ ਇਹਨੂੰ ਹਿਲਾਉਂਦੇ ਰਹਿਣਾ। ਅੱਗ ਨੂੰ ਬਿਲਕੁਲ ਘੱਟ ਕਰ ਦੇਣਾ। ਜਿਹੜਾ ਵੀ ਤੁਹਾਡਾ ਸਭ ਤੋਂ ਛੋਟਾ ਚੁੱਲ੍ਹਾ ਉਹਦੇ ਉੱਤੇ ਰੱਖ ਦਿਓ, ਅੱਗ ਘਟਾ ਦਿਓ ਬਿਲਕੁਲ।
ਤੇ ਕਿਉਂਕਿ ਉਬਾਲੇ ਤੋਂ ਬਾਅਦ ਉਬਾਲਾ ਹੀ ਦਵਾਉਣਾ ਹੁੰਦਾ ਮੇਨ। ਉਬਾਲਾ ਦਵਾਉਣ ਤਾਈਂ ਤੁਸੀਂ ਤੇਜ਼ ਅੱਗ 'ਤੇ ਵੀ ਰੱਖ ਸਕਦੇ ਆ। ਜਦੋਂ ਇੱਕ ਵਾਰੀ ਉਬਾਲਾ ਆ ਗਿਆ, ਫਿਰ ਅੱਗ ਘਟਾ ਦੇਣੀ ਆ। ਹੁਣ ਆਪਾਂ ਇਹ 'ਤੇ ਢੱਕਣ ਦੇ ਦੇਣਾ ਜੀ। ਇਹ ਢੱਕਣ ਇਸ ਹਿਸਾਬ ਨਾਲ ਦੇਣਾ ਵੀ ਇਹਦੇ 'ਚੋਂ ਹਵਾ ਨਾ ਨਿਕਲੇ ਕਿਤੇ ਵੀ। ਬਹੁਤ ਹੀ ਪਰਫੈਕਟ ਢੱਕਣ ਵਾਲੀ ਕੜਾਹੀ ਤਾਂ ਹੀ ਕਿਹਾ ਜਾਂਦਾ ਵੀ ਲੈਣੀ ਆ। ਤੇ ਇਹਨੂੰ ਆਪਾਂ ਬੰਦ ਕਰਕੇ ਬਿਲਕੁਲ ਸਲੋ ਆਂਚ 'ਤੇ ਕਰ ਦਿੱਤਾ। ਹੁਣ ਇਹਨੂੰ 20 ਤੋਂ 25 ਮਿੰਟ ਪੱਕਣ ਦੇਣਾ ਆਪਾਂ ਚੌਲਾਂ ਨੂੰ ਤੇ ਦੁੱਧ ਨੂੰ, ਜਿਹਦੇ ਨਾਲ ਕਿ ਜਿਹੜੇ ਚੌਲ ਆ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਣਗੇ ਤੇ ਜਿਹੜੀ kheer ਆ ਨਾ ਇੰਨੀ ਸਵਾਦ ਬਣੂਗੀ। ਇੱਦਾਂ ਤੁਸੀਂ ਬਣਾ ਕੇ ਦੇਖਿਓ, ਫਿਰ ਮੈਨੂੰ ਪੁੱਛਿਓ ਕਿ ਇੰਨੀ ਸਵਾਦ kheer ਸਾਡੇ ਤੋਂ ਪਹਿਲਾਂ ਕਿਉਂ ਨਹੀਂ ਬਣੀ। ਤੇ ਵਿੱਚੋਂ ਵਿੱਚ ਨਾ ਕੋਸ਼ਿਸ਼ ਕਰ ਲਿਓ 5 ਮਿੰਟ ਦੇ ਬਾਅਦ ਢੱਕਣ ਖੋਲ੍ਹ ਕੇ ਤੇ ਇੱਕ ਵਾਰੀ ਖੁਰਚਣੇ ਨਾਲ ਚਲਾ ਕੇ ਦੇਖ ਲਿਓ ਵੀ ਥੱਲੇ ਨਾ ਲੱਗ ਜਾਵੇ ਦੁੱਧ, ਕਿਉਂਕਿ ਦੁੱਧ ਜੇ ਥੱਲੇ ਲੱਗ ਗਿਆ ਸਾਰੀ kheer ਖਰਾਬ। ਇਹੀ ਕਾਰਨ ਆ ਕਿ ਜਿਹੜੀ ਕੁੱਕਰ ਦੇ ਵਿੱਚ ਕਈ ਵਾਰੀ ਅਵੋਇਡ ਕੀਤੀ ਜਾਂਦੀ ਆ। ਕੁੱਕਰ ਦੇ ਵਿੱਚ ਜੇਕਰ ਹੀ ਢੱਕਣ ਲੱਗ ਗਿਆ ਫਿਰ ਹਿਲਾ ਨਹੀਂ ਹੁੰਦੀ। Kheer ਦੇ ਵਿੱਚ ਨਾ ਮਿੱਠੇ ਦੇ ਲਈ ਤੁਸੀਂ ਦੋ ਤਰੀਕੇ ਵਰਤ ਸਕਦੇ ਹੋ। ਜਾਂ ਤਾਂ ਤੁਸੀਂ ਪਾ ਦਿਓ ਖੰਡ, ਜਿਹੜੀ ਕਿ ਨਾਰਮਲ ਚੀਜ਼ ਹੈ ਨਾ, ਹਰ ਘਰ ਦੇ ਵਿੱਚ ਮਿਲ ਜਾਂਦੀ ਹੈ। ਆਪਾਂ ਅੱਜ ਖੰਡ ਵਾਲੀ ਬਣਾਉਣੀ ਆ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਖੋਇਆ ਟਾਈਪ ਹੋਵੇ ਨਾ kheer ਦੇ ਵਿੱਚ, ਕਈ ਲੋਕਾਂ ਨੂੰ ਖੋਇਆ ਟਾਈਪ ਬਹੁਤ ਪਸੰਦ ਲੱਗਦੀ ਹੈ। ਮੈਂ ਕਈ ਵਾਰੀ ਖੋਇਆ ਟਾਈਪ ਵੀ ਬਣਾਈ ਹੈ, ਜੈਸ ਨੇ ਵੀ ਕਈ ਵਾਰੀ ਬਣਾਈ ਹੈ ਖੋਇਆ ਟਾਈਪ, ਪਰ ਸਾਡੀ ਸਹਿਜ ਨਹੀਂ ਖਾਂਦੀ। ਉਹ ਕਹਿੰਦੀ ਹੈ ਨਹੀਂ ਇਹ ਤਾਂ ਬਰਫੀ ਪਾ ਦਿੱਤੀ ਤੁਸੀਂ kheer ਦੇ ਵਿੱਚ। ਤਾਂ ਜੇ ਖੋਇਆ ਟਾਈਪ ਬਣਾਉਣੀ ਆ ਜਲਦੀ ਵਾਲੀ ਦੇ ਵਿੱਚ ਬਿਨਾਂ ਦੁੱਧ ਨੂੰ ਕਾੜੇ ਹੋਏ, ਤੁਸੀਂ ਕੀ ਕਰਨਾ ਵਾ, ਕੰਡੈਂਸ ਮਿਲਕ ਮਿਲਦਾ ਡੱਬੀ ਕੰਡੈਂਸ, ਹੁਣ ਮੇਰੇ ਘਰੇ ਹੈ ਨਹੀਂ ਗੀ, ਯੂਜ਼ਲੀ ਸਾਡੇ ਘਰੇ ਜਿਹੜੀ ਆ ਉਹ ਪਈ ਹੁੰਦੀ ਆ। ਤੇ ਕੰਡੈਂਸ ਮਿਲਕ ਦੀ ਇੱਕ ਡੱਬੀ ਲੈ ਲੈਣੀ ਆ ਤੁਸੀਂ। ਉਹ ਡੱਬੀ ਲੈ ਕੇ ਉਹਨੂੰ ਤੁਸੀਂ ਪਾ ਦੇਣਾ, ਪਰ ਤੁਸੀਂ ਖੰਡ ਨਹੀਂ ਪਾਉਣੀ ਫਿਰ ਕੰਡੈਂਸ ਮਿਲਕ ਜਦੋਂ ਤੁਸੀਂ ਪਾਉਣਾ, ਕਿਉਂਕਿ ਕੰਡੈਂਸ ਮਿਲਕ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਮਿੱਠਾ ਕੀਤਾ ਹੁੰਦਾ ਵਾ, ਤੇ ਉਹਦੇ ਨਾਲ ਕੀ ਆ ਦੁੱਧ ਜਿਹੜੀ kheer ਆ ਤੁਹਾਡੀ ਖੋਏ ਵਾਲੀ ਤਰ੍ਹਾਂ ਦੀ kheer ਬਣਦੀ ਆ। ਲੇਕਿਨ ਅੱਜ ਆਪਾਂ ਕੀ ਕਰਨਾ, ਆਪਾਂ ਬਣਾਉਣੀ ਆ ਖੰਡ ਵਾਲੀ, ਜਿਹੜੀ ਕਿ ਆਪਾਂ ਨਾਰਮਲ ਘਰਾਂ ਦੇ ਵਿੱਚ ਬਣਾਉਂਦੇ ਆ। ਇਸ ਲਈ ਆਪਾਂ ਇਹਦੇ ਵਿੱਚ ਮਿੱਠੇ ਦੇ ਲਈ ਪਾਵਾਂਗੇ ਖੰਡ। 20 ਮਿੰਟ ਹੋ ਗਏ ਆ ਇਹਨੂੰ ਉਬਲਦੇ ਹੋਏ, ਹੁਣ ਵਾਰੀ ਆਉਂਦੀ ਹੈ ਇਹਦੇ ਵਿੱਚ ਖੰਡ ਪਾਉਣ ਦੀ। ਚਿੱਟੀ ਆਪਾਂ ਜਿਹੜੀ ਰਿਫਾਈਨਡ ਸ਼ੂਗਰ ਆ ਉਹ ਲੈ ਲਈ ਆ, ਪੌਣੀ ਕੁ ਕੌਲੀ ਲੈ ਲਈ ਆ। ਮਿੱਠਾ ਤੁਸੀਂ ਆਪਣੇ ਹਿਸਾਬ ਦੇ ਮੁਤਾਬਕ ਲੈ ਸਕਦੇ ਆ। ਵੈਸੇ ਤਾਂ ਜੇ ਆਪਾਂ ਦੇਖੀਏ ਜਿੰਨੇ ਚਾਵਲ ਓਨੀ ਹੀ ਖੰਡ ਪਾਉਣੀ ਚਾਹੀਦੀ ਆ, ਪਰ ਆਪਾਂ ਮਿੱਠਾ ਥੋੜ੍ਹਾ ਜਿਹਾ ਘੱਟ ਖਾਣ ਦੀ ਵਜ੍ਹਾ ਦੇ ਨਾਲ ਕੌਲੀ ਆਪਾਂ ਥੋੜ੍ਹੀ ਜਿਹੀ ਊਣੀ ਰੱਖ ਲਈ ਆ। ਹੁਣ ਆਪਾਂ ਖੰਡ ਨੂੰ ਵੀ ਥੋੜ੍ਹਾ ਚਿਰ ਹੋਰ ਪੱਕਣ ਦੇਣਾ। ਇਹ ਵੀ ਬਿਲਕੁਲ ਸਲੋ ਆਂਚ 'ਤੇ ਰੱਖਣੀ ਆ। ਇਹਨੂੰ 4 ਤੋਂ 5 ਮਿੰਟ ਜਿਹੜੇ ਆ ਪੂਰੀ ਤਰ੍ਹਾਂ ਦੁੱਧ ਦੇ ਵਿੱਚ ਘੁਲਣ ਨੂੰ ਲੱਗ ਜਾਣਗੇ। ਦੇਖੋ ਬਿਲਕੁਲ ਸਲੋ ਆਂਚ, ਰੰਗ ਦੇਖੋ kheer ਦਾ ਨਾ ਕਿੰਨਾ ਸੋਹਣਾ ਬਣ ਰਿਹਾ, ਜਿੱਦਾਂ ਖੋਏ ਵਾਲੀ ਆਲਰੇਡੀ ਬਣ ਚੁੱਕੀ ਹੋਵੇ। ਤੇ ਇਹਨੂੰ ਆਪਾਂ ਹਾਲੇ ਹੋਰ ਗਾੜ੍ਹੀ ਕਰਨਾ। ਉਹ ਕਿੱਦਾਂ ਕਰਨਾ ਗਾੜ੍ਹੀ, ਉਹ ਵੀ ਮੈਂ ਤੁਹਾਨੂੰ ਦੱਸਦਾ।
ਤੇ ਪਹਿਲਾਂ ਆਪਾਂ ਇਹਨੂੰ ਪੱਕਣ ਦਈਏ। ਇੱਕ ਕੌਲੀ ਦੇ ਵਿੱਚ ਆਪਾਂ ਲੈ ਲਏ ਆ ਡਰਾਈ ਫਰੂਟਸ। ਇਹਦੇ ਵਿੱਚ ਕੀ ਆ, ਬਦਾਮਾਂ ਦਾ ਤੇ ਕਾਜੂਆਂ ਦਾ ਬਣਾ ਲਿਆ ਹੈਗਾ ਚੂਰਾ। ਤੁਸੀਂ ਨਾ ਜਿੱਦਾਂ ਛੋਟੇ ਛੋਟੇ ਪੀਸਸ ਵਿੱਚ ਵੀ ਪਾ ਸਕਦੇ ਆ, ਪਰ ਫੇਰ ਬੱਚਿਆਂ ਤੇ ਆ ਜਾਂਦੀ ਹੈ, ਕਿਉਂਕਿ ਮੇਰੇ ਬੱਚਿਆਂ ਨੂੰ ਪਸੰਦ ਨਹੀਂ ਹੈਗਾ ਵੀ ਜਦੋਂ ਮੂੰਹ ਦੇ ਵਿੱਚ ਆਉਂਦੇ, ਕਹਿੰਦੇ ਨਹੀਂ ਅਸੀਂ ਨਹੀਂ ਖਾਣੇ ਨੱਟ। ਇਸ ਤਰੀਕੇ ਨਾਲ ਉਹ ਖਾ ਲੈਂਦੇ। ਜੇ ਤੁਹਾਡੇ ਬੱਚੇ ਵੀ ਆਨਾਕਾਨੀ ਕਰਦੇ ਆ ਨਾ ਨੱਟ ਖਾਣ ਦੇ ਵਿੱਚ, ਤਾਂ ਇਸ ਤਰ੍ਹਾਂ ਪੀਸ ਕੇ ਪਾ ਦਿਓ, kheer ਦੇ ਵਿੱਚ ਪਤਾ ਵੀ ਨਹੀਂ ਲੱਗਣੇ। ਆ ਜਿਹੜਾ ਤੁਹਾਨੂੰ ਇੱਧਰ ਵਾਲੇ ਪਾਸੇ ਦਿਖ ਰਿਹਾ ਨਾ, ਇਹ ਹੈਗਾ ਵਾ ਇਲਾਇਚੀ ਪਾਊਡਰ, ਤੇ ਥੋੜਾ ਜਿਹਾ ਆਪਾਂ ਇਲਾਇਚੀ ਪਾਊਡਰ ਵੀ ਫਲੇਵਰ ਦੇ ਲਈ ਪਾਵਾਂਗੇ। ਖੰਡ ਆਪਣੀ ਨੂੰ ਹੋ ਗਿਆ 5 ਮਿੰਟ, ਹੁਣ ਵਾਰੀ ਆਉਂਦੀ ਇਹਨਾਂ ਦੇ ਪਾਉਣ ਦੀ। ਇਹ ਐਨ kheer ਦੇ ਵਿੱਚ ਘੁਲ ਜਾਣਾ। ਇਹਨਾਂ ਨੂੰ ਆਪਾਂ ਸਿਰਫ 1 ਮਿੰਟ ਹੀ ਪਕਾਉਣਾ। ਤੇ ਉਸ ਤੋਂ ਬਾਅਦ ਜਿਹੜਾ ਲਾਸਟ ਟ੍ਰਿਕ ਆ ਇਹਨੂੰ ਗਾੜਾ ਕਰਨ ਦੇ ਲਈ, ਉਹ ਮੈਂ ਤੁਹਾਨੂੰ ਦੱਸਦਾ। ਉਹਦੇ ਨਾਲ ਫਲੇਵਰ ਵੀ ਵਧਣਾ ਤੇ kheer ਜਿਹੜੀ ਐਨ ਖੋਏ ਵਰਗੀ ਬਣ ਜਾਣੀ ਉਹ ਲਾਸਟ ਟ੍ਰਿਕ ਦੇ ਨਾਲ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਈਏ। ਪਹਿਲਾਂ ਹੀ ਦੇਖੋ ਰੰਗ ਤਾਂ ਇੰਨਾ ਸੋਹਣਾ ਚਾੜ੍ਹਿਆ ਹੋਇਆ kheer ਦੇ ਉੱਤੇ, ਹਨਾ, ਕਿਉਂਕਿ ਖੰਡ ਵੀ ਹੈ ਜਿਹੜੀ ਦੁੱਧ ਨੂੰ ਥੋੜਾ ਗਾੜਾ ਕਰ ਦਿੰਦੀ ਹੈ ਜਦੋਂ ਘੁਲ ਜਾਂਦੀ ਹੈ। ਤਾਂ ਕੌਲੀ ਦੇ ਵਿੱਚ ਆਪਾਂ ਲੈ ਲਿਆ ਜੀ 1.5 ਚਮਚ ਵਨੀਲਾ ਕਸਟਰਡ ਪਾਊਡਰ ਤੇ ਥੋੜਾ ਜਿਹਾ ਦੁੱਧ ਲੈ ਲਿਆ ਵਾ ਰੂਮ ਟੈਂਪਰੇਚਰ ਦੇ ਉੱਤੇ। ਇਹਨੂੰ ਆਪਾਂ ਹੁਣ ਕਰ ਲੈਣਾ ਮਿਕਸ। ਵਨੀਲਾ ਕਸਟਰਡ ਪਾਊਡਰ ਦੇ ਵਿੱਚ ਕੀ ਹੁੰਦਾ ਵਾ? ਵਨੀਲਾ ਕਸਟਰਡ ਪਾਊਡਰ ਆ ਨਾ ਜਿਹੜਾ, ਇਹ ਅਸਲ ਦੇ ਵਿੱਚ ਕੋਰਨ ਫਲਾਵਰ ਹੀ ਹੁੰਦਾ। ਕੋਈ ਵੀ ਇਹਦਾ ਸਿਹਤ ਨੂੰ ਨੁਕਸਾਨ ਨਹੀਂ ਹੈਗਾ। ਜੇ ਆਪਾਂ ਕਹਿ ਲਈਏ ਮੱਕੀ ਦਾ ਇੱਕ ਆਟਾ ਹੀ ਆ। ਬਸ ਇਹਨੇ ਕੀ ਕਰਨਾ, kheer ਨੂੰ ਥਿੱਕ ਕਰ ਦੇਣਾ ਤੇ ਵਨੀਲਾ ਨੇ ਇੱਕ ਆਪਣਾ ਜਿਹੜਾ ਫਲੇਵਰ ਛੱਡਣਾ ਨਾ, ਉਹ kheer ਜਿਹੜੀ ਆ ਤੁਹਾਡੀ 4 ਗੁਣਾ ਸਵਾਦ ਹੋ ਜਾਣੀ ਆ। ਹਰ ਇੱਕ ਕੋਈ ਪੁੱਛੂਗਾ ਵੀ ਇਹ kheer ਕਿੱਦਾਂ ਬਣਾਈ ਆ, ਕੀ ਇਹਦੇ ਵਿੱਚ ਪਾਇਆ ਵਾ। ਇਹੀ ਜਿਹੜਾ ਮੇਨ ਸੀਕਰੇਟ ਆ ਜਿਹੜੇ ਵੱਡੇ ਵੱਡੇ ਹਲਵਾਈ ਵਰਤਦੇ ਆ ਜਾਂ 5 ਸਟਾਰ ਹੋਟਲਾਂ ਦੇ ਵਿੱਚ ਵਰਤਿਆ ਜਾਂਦਾ ਵਾ। ਤੇ ਇਹਨੂੰ ਇਦਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲ ਕੇ kheer ਦੇ ਵਿੱਚ ਪਾ ਦੇਣਾ। ਇਹ ਆਪਣਾ ਗਿਆ ਜੀ ਜਿਹੜਾ ਆਪਾਂ ਵਨੀਲਾ ਕਸਟਰਡ ਪਾਊਡਰ ਘੋਲ ਕੇ ਰੱਖਿਆ ਸੀ। ਇਹਨੂੰ ਆਪਾਂ ਛੋਟੀ ਜੀ ਹੁਣ ਉਬਾਲੀ ਦਵਾਉਣੀ ਆ 2 ਮਿੰਟ ਦੇ ਲਈ। ਤੇ 2 ਮਿੰਟ ਤੋਂ ਬਾਅਦ ਇਹਨੇ ਬਹੁਤ ਜ਼ਿਆਦਾ ਗਾੜੀ, ਜਿੱਦਾਂ ਕਿ ਪੂਰਾ ਖੋਏ ਵਾਲੀ kheer, ਜਿਹੜੀ ਕੁਇਕ recipe ਆਪਾਂ ਦਿਖਾਈ ਆ, ਜੇ ਤੁਸੀਂ ਕੁਇਕ ਬਣਾਉਣੀ ਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਸਕਦੇ ਆ। ਦੇਖੋ ਜਦੋਂ ਉਬਾਲਾ ਆਉਣ ਲੱਗ ਗਿਆ, ਤੁਹਾਨੂੰ ਉੱਪਰ ਪਹਿਲਾਂ ਹੀ ਐਂ ਲੱਗਣ ਲੱਗ ਗਿਆ ਵੀ ਦੁੱਧ ਜਿਹੜਾ ਵਾ ਕਿੰਨਾ ਗਾੜਾ ਹੋ ਰਿਹਾ ਵਾ। ਫਲੇਵਰ ਵੀ ਇਹਦੇ ਨਾਲ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ ਹੁਣ ਆਪਣੀ kheer ਦਾ। ਲਓ ਜੀ, ਕੁਇਕ ਦੇ ਨਾਲ ਦੇਖੋ ਕਿੰਨੀ ਸੋਹਣੀ kheer ਹੈ ਨਾ ਬਣ ਕੇ ਤਿਆਰ ਆ। ਐਂ ਲੱਗਦਾ ਵੀ ਜਿੱਦਾਂ ਨਾ ਪੂਰੀ ਖੋਏ ਵਾਲੀ kheer ਬਣਾਈ ਹੁੰਦੀ ਆਪਾਂ।
ਮੈਂ ਕੰਮ ਤੋਂ ਆ ਗਈ ਸੀ ਤੇ ਜਦੋਂ ਆ ਕੇ ਦੇਖਿਆ, ਮੇਰੇ ਹਸਬੰਡ ਨੇ kheer ਤਿਆਰ ਕਰ ਦਿੱਤੀ ਸੀਗੀ ਤੇ ਬਹੁਤ ਹੀ ਸਵਾਦ kheer ਬਣੀ ਹੈ। ਤੁਸੀਂ ਵੀ ਇਹਨਾਂ ਦੀ recipe ਫੋਲੋ ਕਰਕੇ ਇੰਨੀ ਹੀ ਸਵਾਦ kheer ਬਣਾਓ। ਜਿਹੜੀ ਇਹ kheer ਆ ਨਾ, ਇਹ ਬਹੁਤ ਜ਼ਿਆਦਾ ਸਵਾਦ ਤਾਂ ਬਣੀ ਹੀ ਆ, ਪਰ ਬਹੁਤ ਜ਼ਿਆਦਾ ਕੁਇਕ ਵੀ ਬਣੀ ਹੈ ਤੇ ਬਹੁਤ ਜ਼ਿਆਦਾ ਹੈਲਥੀ ਵੀ ਹੈਗੀ ਹੈ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੇ ਬਿਨਾਂ ਨਾ ਜਾਈਓ।